ਬਹੁਤ ਸਮਾਂ ਪਹਿਲਾਂ ਦੀ ਗੱਲ ਹੈ, ਕਿਸੇ ਜੰਗਲ ਵਿੱਚ ਇੱਕ ਬਹੁਤ ਹੀ ਸਿਆਣਾ ਤੇ ਗਿਆਨਵਾਨ ਮਹਾਤਮਾ ਰਹਿੰਦਾ ਸੀ। ਉਹ ਲੋਕਾਂ ਦੀਆਂ ਮੁਸ਼ਕਲਾਂ ਸੁਣਦਾ ਸੀ ਤੇ ਆਪਣੇ ਹੀ ਤਰੀਕੇ ਨਾਲ ਹੱਲ ਕਰਦਾ ਸੀ। ਲੋਕ ਦੂਰੋਂ ਦੂਰੋਂ ਚੱਲ ਕੇ ਉਸ ਕੋਲ ਆਪਣੀਆਂ ਮੁਸ਼ਕਲਾਂ ਲੈ ਕੇ ਆਉਂਦੇ ਸਨ ਤੇ ਉਹ ਉਹਨਾਂ ਦਾ ਨਿਪਟਾਰਾ ਆਪਣੇ ਤਰੀਕੇ ਨਾਲ ਹੀ ਨਿਬੇੜ ਦਿੰਦਾ ਸੀ ਤੇ ਉਹਨਾਂ ਲੋਕਾਂ ਨੂੰ ਉਹ ਮਹਾਤਮਾ ਸੁਝਾਅ ਦਿੰਦਾ ਸੀ। ਇਸ ਤਰ੍ਹਾਂ ਇੱਕ ਦਿਨ ਇੱਕ ਰਾਜਕੁਮਾਰ, ਜੋ ਕਿ ਰਾਜਾ ਬਣਨ ਦੀ ਤਿਆਰੀ ਕਰ ਰਿਹਾ ਸੀ, ਉਹ ਉਸ ਮਹਾਤਮਾ ਕੋਲ ਪਹੁੰਚਿਆ ਤੇ ਉਹ ਰਾਜਕੁਮਾਰ ਉਸ ਮਹਾਤਮਾ ਨੂੰ ਕਹਿਣ ਲੱਗਾ, ਗੁਰੂ ਜੀ, ਮੈਂ ਬਹੁਤ ਪਰੇਸ਼ਾਨ ਹਾਂ, ਕੀ ਤੁਸੀਂ ਮੇਰੇ ਤਿੰਨ ਸਵਾਲਾਂ ਦੇ ਜਵਾਬ ਦੇ ਸਕਦੇ ਹੋ? ਇਹਨਾਂ ਤਿੰਨ ਸਵਾਲਾਂ ਨੂੰ ਲੈ ਕੇ ਮੈਂ ਬੜੀ ਚਿੰਤਾ ਵਿੱਚ ਹਾਂ। ਇਹ ਸੁਣ ਕੇ ਉਸ ਮਹਾਤਮਾ ਨੇ ਕਿਹਾ, ਦੱਸ ਪੁੱਤਰ, ਤੇਰੀ ਕੀ ਸਮੱਸਿਆ ਹੈ? ਤਾਂ ਰਾਜਕੁਮਾਰ ਨੇ ਕਿਹਾ, ਮਹਾਤਮਾ ਜੀ, ਮੈਂ ਜ਼ਿੰਦਗੀ ਵਿੱਚ ਸਫਲ ਹੋਣ ਲਈ ਤਿੰਨ ਸਵਾਲਾਂ ਦਾ ਜਵਾਬ ਬੜੇ ਚਿਰ ਤੋਂ ਲੱਭ ਰਿਹਾ, ਪਰ ਮੈਨੂੰ ਨਹੀਂ ਮਿਲ ਰਿਹਾ। ਮਹਾਤਮਾ ਨੇ ਕਿਹਾ, ਦੱਸ ਤੇਰੇ ਤਿੰਨ ਸਵਾਲ ਕਿਹੜੇ ਹਨ? ਤਾਂ ਰਾਜਕੁਮਾਰ ਨੇ ਕਿਹਾ, ਮਹਾਤਮਾ ਜੀ, ਸਭ ਤੋਂ ਜ਼ਰੂਰੀ ਸਮਾਂ ਕਿਹੜਾ ਹੈ ਤੇ ਸਭ ਤੋਂ ਜ਼ਰੂਰੀ ਇਨਸਾਨ ਕੌਣ ਹੁੰਦਾ ਹੈ ਤੇ ਸਭ ਤੋਂ ਜ਼ਰੂਰੀ ਕੰਮ ਕਿਹੜਾ ਹੁੰਦਾ ਹੈ? ਕਿਰਪਾ ਕਰਕੇ ਮੈਨੂੰ ਇਹਨਾਂ ਤਿੰਨਾਂ ਸਵਾਲਾਂ ਦਾ ਜਵਾਬ ਦਿੱਤਾ ਜਾਵੇ। ਤਾਂ ਮਹਾਤਮਾ ਨੇ ਉਸ ਰਾਜਕੁਮਾਰ ਨੂੰ ਕਿਹਾ, ਤੈਨੂੰ ਇਹਨਾਂ ਤਿੰਨਾਂ ਸਵਾਲਾਂ ਦਾ ਜਵਾਬ ਆਪਣੇ ਆਪ ਹੀ ਲੱਭਣਾ ਪਵੇਗਾ ਤੇ ਤੈਨੂੰ ਤਿੰਨ ਦਿਨ ਇੱਥੇ ਮੇਰੇ ਨਾਲ ਮੇਰੀ ਕੁਟੀਆ ਵਿੱਚ ਹੀ ਰਹਿਣਾ ਪਵੇਗਾ। ਤਾਂ ਮਹਾਤਮਾ ਦੀ ਇੰਨੀ ਗੱਲ ਸੁਣ ਕੇ ਉਹ ਰਾਜਕੁਮਾਰ ਉੱਥੇ ਰਹਿਣ ਲਈ ਮੰਨ ਗਿਆ। ਪਹਿਲੇ ਦਿਨ ਉਹ ਮਹਾਤਮਾ ਉਸ ਰਾਜਕੁਮਾਰ ਨੂੰ ਇੱਕ ਬਗੀਚੇ ਵਿੱਚ ਲੈ ਗਿਆ ਤੇ ਉੱਥੇ ਉਸ ਨੂੰ ਕੁਝ ਬੀਜ ਬੀਜਣ ਲਈ ਕਿਹਾ ਤੇ ਕਿਹਾ ਕਿ ਤੂੰ ਇਹਨਾਂ ਬੀਜਾਂ ਨੂੰ ਬੀਜ ਲਾ ਤੇ ਇਹ ਵੀ ਦੱਸ ਪਾਣੀ ਕਦੋਂ ਦੇਣਾ ਹੈ। ਤਾਂ ਇੰਨੀ ਗੱਲ ਸੁਣ ਕੇ ਰਾਜਕੁਮਾਰ ਨੇ ਕਿਹਾ, ਪਾਣੀ ਸ਼ਾਮ ਨੂੰ ਦੇਣਾ ਹੈ। ਤਾਂ ਮਹਾਤਮਾ ਨੇ ਹੱਸ ਕੇ ਕਿਹਾ, ਜਦੋਂ ਮਿੱਟੀ ਸੁੱਕੀ ਹੋਵੇ ਪਾਣੀ ਉਦੋਂ ਦੇਣਾ ਹੈ, ਉਹੀ ਸਮਾਂ ਸਹੀ ਹੈ। ਤਾਂ ਰਾਤ ਨੂੰ ਰਾਜਕੁਮਾਰ ਨੇ ਸੋਚਿਆ, ਸਭ ਤੋਂ ਜ਼ਰੂਰੀ ਸਮਾਂ ਹੁਣ ਹੁੰਦਾ ਹੈ, ਨਾ ਕਿ ਕੱਲ੍ਹ ਜਾਂ ਪਰਸੋਂ। ਇਸ ਤਰ੍ਹਾਂ ਰਾਜਕੁਮਾਰ ਨੂੰ ਉਸਦੇ ਪਹਿਲੇ ਸਵਾਲ ਦਾ ਜਵਾਬ ਮਿਲ ਚੁੱਕਾ ਸੀ ਕਿ ਸਭ ਤੋਂ ਜ਼ਰੂਰੀ ਸਮਾਂ ਹੁਣ ਹੁੰਦਾ ਹੈ। ਅਗਲੇ ਦਿਨ ਉਹੀ ਰਾਜਕੁਮਾਰ ਉਸ ਬਗੀਚੇ ਵਿੱਚ ਸੇਵਾ ਕਰ ਰਿਹਾ ਸੀ ਤੇ ਫੁੱਲ ਪੌਦਿਆਂ ਨੂੰ ਪਾਣੀ ਦੇ ਰਿਹਾ ਸੀ। ਇੰਨੇ ਨੂੰ ਇੱਕ ਜ਼ਖਮੀ ਇਨਸਾਨ ਉਸਦੇ ਕੋਲ ਆਇਆ। ਉਹ ਇਨਸਾਨ ਰੱਜ ਕੇ ਜ਼ਖਮੀ ਸੀ। ਉਸ ਨੂੰ ਦੇਖ ਕੇ ਮਹਾਤਮਾ ਨੇ ਰਾਜਕੁਮਾਰ ਨੂੰ ਕਿਹਾ, ਤੂੰ ਇਸ ਦੀ ਸੇਵਾ ਕਰ, ਇਹੀ ਤੇਰਾ ਅਸਲੀ ਕੰਮ ਹੈ। ਤਾਂ ਮਹਾਤਮਾ ਦੀ ਗੱਲ ਸੁਣ ਕੇ ਰਾਜਕੁਮਾਰ ਨੇ ਉਸ ਆਦਮੀ ਦੀ ਚੰਗੀ ਤਰ੍ਹਾਂ ਸੇਵਾ ਕੀਤੀ, ਪਾਣੀ ਪਿਲਾਇਆ, ਮਲ੍ਹਮ ਪੱਟੀ ਕੀਤੀ ਤੇ ਉਹ ਸਹੀ ਸਲਾਮਤ ਹੋ ਗਿਆ। ਤਾਂ ਉਹ ਆਦਮੀ ਰੋਂਦਾ ਹੋਇਆ ਰਾਜਕੁਮਾਰ ਨੂੰ ਕਹਿਣ ਲੱਗਿਆ, ਮੈਂ ਤੁਹਾਡਾ ਪੱਕਾ ਦੁਸ਼ਮਣ ਸੀ ਤੇ ਤੁਹਾਡਾ ਪਿੱਛਾ ਕਰਦੇ ਹੋਏ ਇੱਥੋਂ ਤੱਕ ਤੁਹਾਨੂੰ ਮਾਰਨ ਹੀ ਪਹੁੰਚਿਆ ਸੀ, ਪਰ ਰਸਤੇ ਵਿੱਚ ਮੇਰੇ ਨਾਲ ਕੋਈ ਦੁਰਘਟਨਾ ਹੋ ਗਈ ਤੇ ਮੈਂ ਜ਼ਖਮੀ ਹੋ ਗਿਆ, ਪਰ ਤੁਹਾਡੀ ਇਹ ਸੇਵਾ ਦੇਖ ਕੇ ਮੇਰਾ ਮਨ ਭਰ ਆਇਆ ਤੇ ਮੈਂ ਹੁਣ ਸਾਰੀ ਉਮਰ ਤੁਹਾਡਾ ਕਰਜ਼ਦਾਰ ਰਹਾਂਗਾ ਤੇ ਮੈਨੂੰ ਮਾਫ ਕਰ ਦਿਓ।
ਤਾਂ ਰਾਤ ਨੂੰ ਫਿਰ ਰਾਜਕੁਮਾਰ ਨੇ ਸੋਚਿਆ, ਸਭ ਤੋਂ ਜ਼ਰੂਰੀ ਇਨਸਾਨ ਜੋ ਤੁਹਾਡੇ ਸਾਹਮਣੇ ਖੜ੍ਹਾ ਹੈ, ਨਾ ਕਿ ਭੂਤਕਾਲ ਜਾਂ ਭਵਿੱਖ ਵਾਲਾ। ਹੁਣ ਉਸ ਰਾਜਕੁਮਾਰ ਨੂੰ ਦੋ ਸਵਾਲਾਂ ਦਾ ਜਵਾਬ ਮਿਲ ਚੁੱਕਾ ਸੀ ਤੇ ਤੀਸਰਾ ਸਵਾਲ ਬਾਕੀ ਸੀ। ਤੀਸਰੇ ਦਿਨ ਮਹਾਤਮਾ ਉਸ ਰਾਜਕੁਮਾਰ ਨੂੰ ਲੈ ਕੇ ਜੰਗਲ ਵੱਲ ਨੂੰ ਹੋ ਤੁਰੇ ਤੇ ਰਸਤੇ ਵਿੱਚ ਉਹਨਾਂ ਨੂੰ ਇੱਕ ਬੱਚੀ ਭੁੱਖੀ ਤਿਹਾਈ ਮਿਲੀ। ਭੁੱਖ ਦੀ ਵਜ੍ਹਾ ਨਾਲ ਉਹ ਬੱਚੀ ਰੋ ਰਹੀ ਸੀ ਤੇ ਰਾਜਕੁਮਾਰ ਨੂੰ ਮਹਾਤਮਾ ਨੇ ਕਿਹਾ, ਇਸ ਬੱਚੀ ਨੂੰ ਖਿਡਾਓ। ਰਾਜਕੁਮਾਰ ਨੇ ਇਸ ਛੋਟੀ ਜਿਹੀ ਬੱਚੀ ਨੂੰ ਚੱਕਿਆ ਤੇ ਉਸ ਦੇ ਮੂੰਹ ਵਿੱਚ ਰੋਟੀ ਦਾ ਛੋਟਾ ਜਿਹਾ ਟੁਕੜਾ ਪਾਇਆ। ਉਸ ਭੁੱਖੀ ਬੱਚੀ ਨੇ ਰੋਟੀ ਖਾਧੀ ਤੇ ਉਹ ਮੁਸਕਰਾਉਣ ਲੱਗੀ। ਉਸ ਦੀ ਮੁਸਕਰਾਹਟ ਦੇਖ ਕੇ ਇਸ ਰਾਜਕੁਮਾਰ ਨੂੰ ਅਜੀਬ ਜਿਹਾ ਸੁੱਖ ਮਹਿਸੂਸ ਹੋਇਆ ਤੇ ਉਸ ਦੇ ਮਨ ਨੂੰ ਸ਼ਾਂਤੀ ਮਿਲੀ। ਤਾਂ ਮਹਾਤਮਾ ਨੇ ਕਿਹਾ, ਸਭ ਤੋਂ ਜ਼ਰੂਰੀ ਕੰਮ ਦੂਜੇ ਦੀ ਸੇਵਾ, ਦੂਜੇ ਦੀ ਮਦਦ ਕਰਨਾ ਹੀ ਅਸਲੀ ਕਰਮ ਤੇ ਧਰਮ ਹੈ ਤੇ ਇਨਸਾਨੀਅਤ ਹੈ। ਤੇ ਇਸ ਤਰ੍ਹਾਂ ਉਸ ਰਾਜਕੁਮਾਰ ਨੂੰ ਉਸਦੇ ਤਿੰਨਾਂ ਸਵਾਲਾਂ ਦਾ ਜਵਾਬ ਮਿਲ ਚੁੱਕਾ ਸੀ। ਸਭ ਤੋਂ ਜ਼ਰੂਰੀ ਸਮਾਂ ਹੁਣ ਦਾ ਸਮਾਂ ਹੈ ਤੇ ਸਭ ਤੋਂ ਜ਼ਰੂਰੀ ਇਨਸਾਨ ਜੋ ਉਸਦੇ ਸਾਹਮਣੇ ਹੈ ਤੇ ਸਭ ਤੋਂ ਜ਼ਰੂਰੀ ਕੰਮ ਦੂਜੇ ਦੀ ਮਦਦ ਕਰਨਾ ਤੇ ਸੇਵਾ ਕਰਨਾ ਹੈ। ਤੇ ਉਸ ਰਾਜਕੁਮਾਰ ਨੇ ਉਸ ਮਹਾਤਮਾ ਦਾ ਬਹੁਤ-ਬਹੁਤ ਧੰਨਵਾਦ ਕੀਤਾ ਤੇ ਉੱਥੋਂ ਚਲਾ ਗਿਆ। ਸੋ ਦੋਸਤੋ, ਜੇਕਰ ਤੁਹਾਨੂੰ ਇਸ ਕਹਾਣੀ ਤੋਂ ਕੁਝ ਸਿੱਖਣ ਨੂੰ ਮਿਲਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਤੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ ਜੀ। ਧੰਨਵਾਦ ਜੀ।